ਸਾਡੇ ਅਮਰ amritsar ਪੁਲਿਸ ਦੇ ਐਸਪੀ ਸ਼੍ਰੀ ਅਭਿਮਨਿਊ ਰਾਣਾ ਜੀ ਨੂੰ ਮਿਲੀ ਸੂਚਨਾ ਦੇ ਆਧਾਰ ਤੇ ਕਿ ਕੁਝ ਵਿਅਕਤੀ ਪਾਕਿਸਤਾਨ ਪਾਰ ਬਾਰਡਰ ਤੋਂ ਨਸ਼ਾ ਲਿਆ ਕੇ ਇੱਥੇ amritsar ਦੇ ਵਿੱਚ ਸਪਲਾਈ ਕਰਨ ਦੀ ਤਾਕ ਦੇ ਵਿੱਚ ਨੇ, ਉਹਦੇ ਆਧਾਰ ਤੇ ਇੱਕ ਕੇਸ ਕੇਸ ਦਰਜ ਕਰਕੇ ਉਹਨੂੰ ਫੋਲੋ ਅਪ ਕਰਕੇ ਇੱਕ ਜਿਹੜਾ ਵਿਅਕਤੀ ਆ ਲਖਵਿੰਦਰ ਸਿੰਘ ਉਰਫ ਲੱਖਾ ਖੇਮਕਰਨ ਵਾਸੀ tarn taran, ਉਹਨੂੰ ਉੱਥੋਂ ਖੇਮਕਰਨ ਤੋਂ ਜਾ ਕੇ ਕਾਬੂ ਕੀਤਾ ਤੇ ਉਹਨੂੰ ਜਿਹੜਾ ਐਡਵਾਂਸ ਸੀ ਆ ਜਿਹੜੀ ਉਹਦੇ ਕੋਲੋਂ ਪੰਜ ਕਿਲੋ ਜਿਹੜੀ ਹੀਰੋਇਨ ਆ, ਇੱਕ ਮੋਟਰਸਾਈਕਲ ਤੇ ਮੋਬਾਈਲ ਫੋਨ ਬਰਾਮਦ ਕੀਤਾ। ਇਸ ਤਰ੍ਹਾਂ ਜਿਹੜੀ ਇੱਕ ਵਿਰੋਧੀ ਦੇਸ਼ ਦੇ ਵਿਰੋਧੀ ਦੇਸ਼ ਦੀ ਜਿਹੜੀ ਸਾਡੇ ਸਾਡੇ ਦੇਸ਼ ਵਿੱਚ ਜਿਹੜੀ ਹੀਰੋਇਨ ਨੂੰ ਸਪਲਾਈ ਕਰਨ ਦਾ ਜਿਹੜਾ ਉਹ ਕੋਸ਼ਿਸ਼ ਸੀ, ਉਹਨੂੰ ਨਾਕਾਮ ਕੀਤਾ ਤੇ ਉਹਨੂੰ amritsar ਦੇ ਆਉਣ ਤੋਂ ਪਹਿਲਾਂ ਹੀ ਉੱਥੇ ਕਾਬੂ ਕਰਕੇ ਉਹਦੀ ਜਿਹੜੀ ਤਫਤੀਸ਼ ਕੀਤੀ ਜਾ ਰਹੀ ਹੈ।
ਇਹ ਖੇਮਕਰਨ ਕਿਹੜੀ ਜਗ੍ਹਾ ਤੋਂ ਉਹ ਬਰਾਮਦ ਹੋਈ ਜੀ ਹੈਰੋਇਨ?
ਖੇਮਕਰਨ ਬਾਰਡਰ ਤੋਂ ਉਰਲੇ ਪਾਸੇ, ਬਾਰਡਰ ਦੇ ਨਾਲ ਹੀ ਆ, ਬਾਰਡਰ ਤੋਂ ਉਰੇ ਹੈਗਾ ਪਿੰਡ।
ਸਰ, ਇਹ ਕਿਹੜੇ ਐਫ ਆਈ ਆਰ ਦਾ ਹਿੱਸਾ ਹੈ ਜੀ ਇਹ?
ਹਾਂਜੀ,
ਕਿਹੜੀ ਐਫ ਆਈ ਆਰ ਦਾ ਹਿੱਸਾ ਜੀ ਇਹ?
ਇਹ ਨਵੀਂ ਐਫ ਆਈ ਆਰ ਦਰਜ ਹੋਈ ਜੀ, ਇੱਕ ਸੌ ਤੀਹ ਨੰਬਰ ਐਫ ਆਈ ਆਰ ਆ, ਇਹ ਕੱਲ੍ਹ ਦਰਜ ਹੋਈ ਆ, ਇੱਕੀ ਤੇਈ ਪੱਚੀ ਇਕਾਹਠ N D P S act, ਥਾਣਾ ਇਸਲਾਮਾਬਾਦ amritsar.
ਜਿਹੜੇ ਖੇਪ ਕਿੱਥੋਂ ਆਈ, ਪਾਕਿਸਤਾਨ ਕਿਹੜੇ ਸਮਗਲਰ ਤੋਂ ਕੋਈ ਆਇਆ ਪਤਾ ਲੱਗਿਆ?
ਇਹ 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 ਪਾਕ ਪਾਕਿਸਤਾਨ ਤੋਂ ਅਲੀ ਅਲੀ ਨਾਮੀ ਸਮਗਲਰ ਹੈਗਾ ਜੀ, ਉਹ ਉਹ ਉਹਨੇ ਉਹਨੇ ਸਪਲਾਈ ਕੀਤੀ ਆ।
ਸਰ, ਇਹਦੀ ਮਾਰਕੀਟ ਵੈਲਿਊ ਕਿੰਨੀ ਹੈ ਜੀ?
ਮਾਰਕੀਟ ਵੈਲਿਊ, ਅਸੀਂ ਮਾਰਕੀਟ ਵੈਲਿਊ ਨਹੀਂ ਦੇਖਦੇ, ਮਾਰਕੀਟ ਵੈਲਿਊ ਇੱਥੇ ਦੀ ਹੋਰ ਆ, ਅਮਰੀਕਾ ਦੀ ਹੋਰ ਆ, ਕਿਤੇ ਦੀ ਹੋਰ ਆ। ਸਾਡੇ ਲਈ ਜਿਹੜਾ ਨਸ਼ਾ ਹੈਗਾ ਨਸ਼ਾ, ਅਸੀਂ ਇਹਨੂੰ ਕੋਈ ਸਪਲਾਈ ਕਰਕੇ ਨਾ ਇਹਦਾ ਕੋਈ ਮੁੱਲ ਪਾਉਣਾ ਤੇ ਨਾ ਵੇਚਣਾ, ਅਸੀਂ ਡਿਸਟਰੋਏ ਕਰਨਾ। ਸਾਡੇ ਲਈ ਮਾਰਕੀਟ ਵੈਲਿਊ ਇਹਦੀ ਕਮੈਂਟ ਕਰਨੀ ਵਾਜਬ ਨਹੀਂ।
ਤੇ ਸਰ, ਇਹ ਖੇਪ ਆਈ ਕਦੋਂ ਸੀ? ਇਹ ਕਿਸ ਤਰੀਕ ਨੂੰ ਆਈ ਸੀ ਮਤਲਬ ਕਿ ਪਾਕਿਸਤਾਨ ਤੋਂ?
ਸਰ, ਕਿੱਥੇ ਪਹੁੰਚਣੀ ਸੀ, ਕੁਝ ਪਤਾ ਲੱਗਿਆ?
ਇਹ ਇਹ ਕੱਲ੍ਹ ਆਈ ਸੀ ਤੇ amritsar ਹੋਣੀ ਸੀ ਜੀ। amritsar ਸ਼ਹਿਰ ਚੋਂ ਅੱਗੇ ਆ ਕੇ ਇਹਨਾਂ ਨੇ ਗਾਂਹ ਪੈਡਲਰਸ ਦੇ ਰਾਹੀਂ ਕਿਹਨੂੰ ਸਪਲਾਈ ਕਰਨੀ ਸੀ, ਕੀ ਕਰਨੀ ਸੀ, that will be considered in investigation.
Sir, ਉਹ ਆਇਡੈਂਟੀਫਾਈ ਹੋਏ ਜੀ ਪੈਡਲਰ ਜਿਹੜੇ?
ਇਹ ਸਰ ਆਈ ਡਰੋਨ ਰਾਹੀਂ ਆਈ ਹੈ?
ਹਾਂਜੀ, ਆਈ ਡਰੋਨ ਰਾਹੀਂ।
ਸਰ, ਉਹ ਆਇਡੈਂਟੀਫਾਈ ਹੋਏ ਬੰਦੇ ਜਿਨ੍ਹਾਂ ਨੂੰ ਸਪਲਾਈ ਕਰਨੀ ਸੀ ਨਾਲ?
ਉਹ ਇਨਵੈਸਟੀਗੇਸ਼ਨ ਦਾ ਪਾਰਟ ਆ ਜੀ, ਸੌਰੀ ਵੀ ਕਾਂਟ ਡਿਸਕਲੋਜ਼।
ਤੇ ਇਹਨਾਂ ਦੇ ਖਿਲਾਫ ਪਹਿਲੇ ਹੈ ਕੋਈ ਕੇਸ ਦਰਜ ਸਰ?
ਇਹਦੇ ਖਿਲਾਫ ਪਹਿਲਾਂ ਕੋਈ ਦਰਜ ਨਹੀਂ ਹੈਗਾ।
ਢਿੱਲੋਂ ਸਾਹਿਬ, ਕੋਈ ਵਿਦੇਸ਼ੀ ਵਿਦੇਸ਼ੀ ਲਿੰਕ ਕੋਈ?
ਕਿੰਨੀ ਏਜ?
ਵਿਦੇਸ਼ੀ ਲਿੰਕ ਹੀ ਹੈ ਨਾ, ਪਾਕਿਸਤਾਨ ਦਾ ਜਿਹੜਾ ਬੰਦਾ ਹੈਗਾ ਅਲੀ ਆ, ਉਹ ਵਿਦੇਸ਼ੀ ਲਿੰਕ ਹੀ ਆ।
ਇੱਕ ਡਿਪਾਰਟਮੈਂਟ ਨੂੰ ਗੁੰਮਰਾਹ ਕਰਨ ਵਾਸਤੇ ਮੈਂ ਕਹਿੰਦਾ ਕਿ ਲੱਖੇ ਵਗੈਰਾ ਬੈਠੇ ਨੇ, ਉਹਨਾਂ ਦਾ ਲਿੰਕ ਨਹੀਂ, ਲੰਡੇ ਦਾ ਲਿੰਕ ਨਹੀਂ?
ਹਾਂਜੀ, ਨਹੀਂ, ਲੰਡੇ ਦਾ ਇਹਦੇ 'ਚ ਕੋਈ ਨਹੀਂ ਹੈਗਾ, ਸਿਰਫ ਉਹ ਅਲੀ ਦਾ ਹੀ ਲਿੰਕ ਹੈਗਾ, ਉਹ ਜਿਹੜਾ ਵਿਦੇਸ਼ੀ ਲਿੰਕ ਹੀ ਆ।
ਸਰ, ਇਹਦਾ ਬੈਕਗ੍ਰਾਉਂਡ ਕੀ ਹੈ?
ਏਜ ਏਜ ਕਿੰਨੀ ਜੀ?
ਕੰਮ ਕੁਮ ਕੀ ਕਰਦੇ ਆ?
ਇਹ ਮਜ਼ਦੂਰੀ ਦਾ ਕੰਮ ਕਰਦਾ, ਪੰਜ ਛੇ ਕਲਾਸਾਂ ਪੜ੍ਹਿਆ ਵਾ। ਇਹਨੂੰ ਜਿਹੜੇ ਪਾਕਿਸਤਾਨ ਦੇ ਜਿਹੜੇ ਬੰਦੇ ਨੇ, ਉਹ ਅਜਿਹੇ ਬੰਦਿਆਂ ਨੂੰ ਯੂਜ਼ ਕਰ ਲੈਂਦੇ ਨੇ, ਉਹ ਯੂਜ਼ ਕਰਕੇ ਆਪਣੇ ਤਰੀਕੇ ਨਾਲ ਆਪਣਾ ਕੰਮ ਲੈਂਦੇ ਨੇ।
ਸਰ, ਇਹ ਲਿੰਕ
ਇਹਦੇ ਖਿਲਾਫ ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ ਜੀ?
ਇਹਦੇ ਖਿਲਾਫ ਕੋਈ ਪਹਿਲਾਂ ਮੁਕੱਦਮਾ ਦਰਜ ਨਹੀਂ ਹੈ।
ਸਰ, ਇਹ ਲਿੰਕ ਕਿਹਦੇ ਵਿੱਚ ਲਿੰਕ ਵਿੱਚ ਆਇਆ ਜੀ?
ਹਾਂਜੀ, ਲਿੰਕ 'ਚ ਮਤਲਬ
ਕਿਹਦੇ ਲਿੰਕ ਵਿੱਚ ਆਇਆ ਹੈ? ਮਤਲਬ ਕਿਹਦੇ ਥਰੂ ਇਹਨੇ ਕੰਸਾਈਨਮੈਂਟ ਲਿਆਂਦੀ ਹੈ?
ਅਲੀ ਜਿਹੜਾ ਫੋਰਨ ਪਾਕਿਸਤਾਨ 'ਚ ਬੈਠਾ, ਇੰਡੀਆ ਦਾ amritsar ਦੇ ਬੰਦੇ ਹੈਗੇ ਨੇ, ਉਹਨੂੰ ਆਇਡੈਂਟੀਫਾਈ ਕਰਾਂਗੇ।
ਇੰਡੀਆ ਇੰਡੀਆ ਤੋਂ ਕੋਈ ਹੈਗਾ ਸਰ?
ਉਹ ਬੈਕਵਰਡ ਫਾਰਵਰਡ ਲਿੰਕੇਜ ਇਨਵੈਸਟੀਗੇਸ਼ਨ ਦੌਰਾਨ ਜੋ ਵੀ ਸਟੈਬਲਿਸ਼ ਹੋਊਗਾ, ਉਹਨਾਂ ਖਿਲਾਫ ਕਾਰਵਾਈ ਕਰਾਂਗੇ।
ਸਰ, ਪਹਿਲਾਂ ਵੀ ਕੋਈ ਕੰਸਾਈਨਮੈਂਟ ਮੰਗਵਾ ਚੁੱਕਾ ਜਾਂ ਇਹਦੀ ਪਹਿਲੀ?
ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ,
ਸਰ, ਜਿਹੜੀ ਪਹਿਲੀ ਖੇਪ ਆਏ ਸੀ ਕੁਝ ਦਿਨਾਂ ਪਹਿਲਾਂ, ਉਹਨਾਂ ਕੋਈ ਇਹਨਾਂ ਹੈ?
ਉਹਦੇ ਨਾਲ ਇਹਦਾ ਕੋਈ।